ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਬੀਰ ਸਿੰਘ ਰਾਣਾ ਤੇ ਇਸ ਵੇਲੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਟਰੈਕਟਰ ਮਾਰਚ ਹੈ ਤੇ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਇਸ ਵੇਲੇ ਕਿੱਥੇ ਪਹੁੰਚੇ ਹੋ, ਸਵਾਗਤ ਹੋ ਰਿਹਾ ਵੱਡਾ?
ਇਹ ਜੀ ਅਸੀਂ ਟਿਕਰੀ ਬਾਰਡਰ ਤੋਂ, ਸਾਪਲਾ ਤੋਂ, ਟੋਲ ਟੈਕਸ ਤੋਂ ਚੱਲ ਕੇ ਖਾਤੂਨ ਛਾਰਾ ਗਾਉਂ ਵਿੱਚ ਦੀ ਹੁੰਦੇ ਹੋਏ, ਤਕਰੀਬਨ ਛੇ ਸੱਤ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਝੱਜਰ ਅਸੀਂ ਸ਼ਹਿਰ ਪਹੁੰਚੇ ਹਾਂ, ਜਿੱਥੇ ਕਿ ਸਾਡਾ ਪੰਜਾਬ ਹਰਿਆਣੇ ਦਾ ਭਾਈਚਾਰਾ ਬਹੁਤ ਵੱਡੀ ਪੱਧਰ ਤੇ ਸਵਾਗਤ ਕਰ ਰਹੇ ਨੇ ਕਾਫਲੇ ਦੇ। ਸੋ ਬੀਕੇਯੂ ਉਗਰਾਹਾਂ ਦਾ ਜੋ ਤਕਰੀਬਨ ਪੰਦਰਾਂ ਕਿਲੋਮੀਟਰ ਦੇ ਵਿੱਚ ਟਰੈਕਟਰ ਮਾਰਚ ਦਾ ਅਜੇ ਗਿਣਤੀ ਅਜੇ ਹੋਰ ਵੀ ਵੱਧ ਸਕਦੀ ਆ, ਪੰਦਰਾਂ ਕਿਲੋਮੀਟਰ ਘੱਟ ਤੋਂ ਘੱਟ ਐਡਾ ਵੱਡਾ ਕਾਫਲਾ ਆ ਰਿਹਾ ਵਾ।
ਬਿਲਕੁਲ ਗਿਣਤੀ ਮਿਣਤੀ ਹੋ ਨਹੀਂ ਰਹੀ ਸੀ, ਪਿੱਛੇ ਤੋਂ ਦੇਖਦੇ ਆਏ ਹਾਂ ਲਗਾਤਾਰ ਟਰੈਕਟਰ ਹੀ ਟਰੈਕਟਰ ਨੇ, ਹਜ਼ਾਰਾਂ ਤੋਂ ਵੀ ਵੱਧ ਗਿਣਤੀ ਹੈ ਟਰੈਕਟਰਾਂ ਦੀ ਸ਼ਾਇਦ।
ਬਹੁਤ ਵੱਡੀ ਜੀ ਗਿਣਤੀ ਨਹੀਂ, ਕਿਉਂਕਿ ਲੋਕਾਂ ਦੇ ਵਿੱਚ ਨਾਲ ਨਾਲ ਪੰਜਾਬ ਦੇ ਨਾਲ ਨਾਲ ਹਰਿਆਣਾ ਦੇ ਕਿਸਾਨ ਭਰਾਵਾਂ ਨੇ ਇੰਨਾ ਵੱਡਾ ਸਹਿਯੋਗ ਦਿੱਤਾ ਇਸ ਟਰੈਕਟਰ ਰੋਸ ਮਾਰਚ ਦਾ ਕਿ ਜੇ ਰੋਸ ਮਾਰਚ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਉਹ ਚੱਲ ਕੇ ਸੈਂਟਰ ਸਰਕਾਰ ਦੇ ਖਿਲਾਫ ਪੰਜਾਬ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਿਹਾ।
ਹਰਿਆਣਾ ਦੇ ਲੋਕ ਕਿਹੜੇ ਨੇ ਜਿਨ੍ਹਾਂ ਨੇ ਸਵਾਗਤ ਕੀਤਾ ਹੈ? ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਸਾਡੇ ਭਰਾ ਜਿਹੜੇ ਪੰਜਾਬ ਵਾਲੇ ਆਏ ਨੇ?
ਸਾਡੇ ਭਰਾਵਾਂ के लिए बोलना चाह रहे हैं कि भाइयों, इतना प्यार दे दिया, इतनी ताकत दे दी, इतनी हिम्मत दे दी, पंजाब के भाइयों ने सिखा दिया कि आंदोलन क्या चीज होती है। और मैं तो एक बात कहना चाहूंगा इस माध्यम से, आपके माध्यम से, कि हमारा भाईचारा इतना गजब का बना है, ये टूटने ना पाए और जो शरारती तत्व हैं हमारे बीच में ना घुस जाएं, कभी हमारे आंदोलन खराब कर दें। तो मैं इस मंच के माध्यम से यही कहना चाहूंगा, हमारे पंजाब के भाई, हमारे किसान साथी हरियाणा के पूरी मदद कर रहे हैं और हमारे साथी इतनी कह रहे हैं कि भाई बड़ा धन्यवाद करते हैं और ये लड़ाई जीत के ही वापस आएंगे, चाहे कुछ हो जाए, आर पार मर तो वैसे भी लिए।
ਕਿੱਥੇ ਤੱਕ ਜਾਣਾ ਹੁਣ ਟਰੈਕਟਰ ਮਾਰਚ ਅੱਗੇ, ਕਿੱਥੇ ਤੱਕ ਜਾਣਾ ਹੈ?
ਇਹ ਜੀ ਟਰੈਕਟਰ ਮਾਰਚ ਅੱਗੇ ਝੱਜਰ ਤੋਂ ਹੁੰਦਾ ਹੋਇਆ ਸੋਲਾਂ ਸਤਾਰਾਂ ਪਿੰਡਾਂ ਦੇ ਵਿੱਚ ਜਾ ਕੇ ਰਵਾੜੀ ਪਹੁੰਚੂਗਾ ਜੀ, ਜਿੱਥੇ ਪਹਿਲਾਂ ਸ਼ਾਹਜਹਾਂ ਬਾਰਡਰ ਦਾ ਸੀ, ਉਹ ਅੱਗੇ ਕਾਫਲਾ ਪੱਚੀ ਤੀਹ ਕਿਲੋਮੀਟਰ ਅੱਗੇ ਆ ਗਿਆ ਸਾਡਾ ਜਿਹੜਾ ਹਰਿਆਣਾ ਰਾਜਸਥਾਨ ਦਾ ਭਾਈਚਾਰਾ, ਜਿਨ੍ਹਾਂ ਨੇ ਸਾਡਾ ਸਵਾਗਤ ਕੀਤਾ। ਇਹਨਾਂ ਨਾਲ ਤੁਸੀਂ ਗੱਲ ਕਰ।
झज्जर स्नेह का हम तहे दिल से स्वागत किया, जिन्होंने हमारा स्वागत किया और चाय पानी का प्रोग्राम।
ने जो भी जो हमारे गांव में त्योहार जैसा और जी ब्रेड बनवा रखे हैं, तो ये तो हमारे भाईचारा को खराया, हमारा भाईचारा बढ़िया।
नहीं खच्चर बोल।
ਦੇ ਵਿੱਚ ਸਵਾਗਤ ਦੇ ਹਾਰ ਪਏ ਨੇ। ਇਹ ਮੋਦੀ ਦੇ ਇਹਦੇ ਮੋਦੀ ਦੇ ਤੇ ਖੱਟਰ ਦੇ ਮੂੰਹ ਤੇ ਬਹੁਤ ਵੱਡਾ ਚਪੇੜ ਆ, ਜਿਹੜਾ ਖੱਟਰ ਕਹਿੰਦੀ ਮੈਂ ਹਰਿਆਣੇ 'ਚ ਨਹੀਂ ਵੜਨ ਦਿੰਦਾ। ਹਰਿਆਣੇ ਦੇ ਲੋਕਾਂ ਨੇ ਇਸ ਅੰਦੋਲਨ ਦਾ ਬਹੁਤ ਵੱਡਾ ਸਾਥ ਦੇ ਕੇ ਇੱਕ ਪ੍ਰੂਫ ਕਰ ਦਿੱਤਾ ਸਰਕਾਰ ਨੂੰ ਵੀ ਜਿਹੜੇ ਤੁਹਾਡੇ ਕਾਲੇ ਕਾਨੂੰਨ ਨੇ, ਇਹਨਾਂ ਨੂੰ ਵਾਪਸ ਕਰਨ ਲਈ ਇਕੱਲਾ ਹਰਿਆਣਾ ਨਹੀਂ, ਸਾਰਾ ਹਿੰਦੁਸਤਾਨ ਇੱਕ ਲੱਤ ਦੇ ਭਾਰ ਖੜਾ ਹੈ। ਬਹੁਤ ਵੱਡਾ ਯੋਗਦਾਨ ਹਰਿਆਣੇ ਨੇ ਦਿੱਤਾ। ਅੱਜ ਵੱਡਾ ਸਵਾਗਤ ਆ ਜਿਹੜਾ ਇਸ ਕਾਫਲੇ ਦਾ ਹੋਇਆ।
ਅੱਜ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਹੈ ਕਿਸਾਨ ਜਥੇਬੰਦੀਆਂ ਦੀ, ਕਹਿੰਦੇ ਦਿੱਲੀ ਦੇ ਵਿੱਚ ਟਰੈਕਟਰ ਲੈ ਕੇ ਜਾਵਾਂਗੇ ਛੱਬੀ ਜਨਵਰੀ ਨੂੰ, ਤੁਸੀਂ ਵੀ ਜਾਓਗੇ?
ਅਸੀਂ ਤਾਲਮੇਲ ਚ ਹਾਂ, ਜਿਵੇਂ ਸਾਡਾ ਸੂਬਾ ਕਮੇਟੀ ਦਾ ਹੁਕਮ ਆਊਗਾ ਉਵੇਂ ਜੁਕਰੀ ਅਸੀਂ ਜਾਣੀ ਕਿ ਉਸ ਤੇ ਫੁੱਲ ਚੜਾਵਾਂਗੇ, ਜੇ ਜਾਣ ਦਾ ਹੁਕਮ।
ਤਾਂ ਇੱਥੇ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ, ਪੰਜਾਬ ਅਤੇ ਹਰਿਆਣਾ ਦੇ ਏਕਾ ਦੇ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਤਾਂ ਦੂਰ ਤੱਕ ਲੰਬੀ ਜਿਹੜੀ ਹੈ ਉਹ ਹਜ਼ਾਰਾਂ ਟਰੈਕਟਰਾਂ ਦੀ ਲਾਈਨ ਹੈ ਜਿਹੜੀ ਉਹ ਇਸ ਥਾਂ ਤੋਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਇਹ ਟਰੈਕਟਰ ਮਾਰਚ, ਕਿਵੇਂ ਜਿਹੜੇ ਝੰਡੇ ਝੂਲ ਰਹੇ ਨੇ, ਕਿਵੇਂ ਖੇਤੀ ਜਿਹੜੇ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਲੜਾਈ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਗੱਡੀਆਂ, ਟਰੈਕਟਰ, ਕਾਰਾਂ, ਜੀਪਾਂ ਦੇ ਵਿੱਚ ਇਹ ਕਾਫਲਾ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈ। ਫਿਲਹਾਲ ਕੈਮਰਾਮੈਨ ਦਰਸ਼ਨ ਦਰਸ਼ੀ ਦੇ ਨਾਲ ਰਣਬੀਰ ਸਿੰਘ ਰਾਣਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਬੀਰ ਸਿੰਘ ਰਾਣਾ ਤੇ ਅੱਜ ਕਿਸਾਨੀ ਅੰਦੋਲਨ ਦੇ ਤਹਿਤ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਝੰਡੇ ਜਿਹੜੇ ਨੇ ਉਹ ਕਿਵੇਂ ਝੂਲ ਰਹੇ ਨੇ ਭਾਰਤੀ ਕਿਸਾਨ ਯੂਨੀਅਨਾਂ ਦੇ, ਕਿਵੇਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਗਿਣਤੀ ਮੈਂ ਚੈਲੰਜ ਕਰਦਾ, ਕੋਈ ਗਿਣ ਕੇ ਦੱਸ ਨਹੀਂ ਸਕਦਾ ਕਿ ਕਿੰਨੇ ਟਰੈਕਟਰ ਨੇ, ਇੰਨੀ ਵੱਡੀ ਗਿਣਤੀ ਹੈ ਟਰੈਕਟਰਾਂ ਦੀ। ਤਾਂ ਦੂਰ ਤੱਕ ਤੁਸੀਂ ਦੇਖੋ ਕਿ ਕਈ ਕਿਲੋਮੀਟਰ ਤੱਕ ਲੰਮੀਆਂ ਇਹ ਲਾਈਨਾਂ ਨੇ, ਪੂਰਾ ਜੋਸ਼ ਹੈ ਤੇ ਇਸ ਵੇਲੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਟਰੈਕਟਰ ਮਾਰਚ ਕੱਢ ਰਹੇ ਨੇ। ਤਾਂ ਮੁਰਦਾਬਾਦ ਮੋਦੀ ਸਰਕਾਰ ਦੇ ਨਾਅਰੇ ਲੱਗ ਰਹੇ ਨੇ। ਤਾਂ ਦੂਰ ਤੱਕ ਤੁਸੀਂ ਦੇਖੋ ਕਿ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ ਹੈ ਤੇ ਇਸ ਵੇਲੇ ਜਿਹੜੀਆਂ ਤਸਵੀਰਾਂ ਟਰੈਕਟਰਾਂ ਦੇ ਲਾਈਆਂ ਨੇ ਉਹ ਉਹਨਾਂ ਦੀਆਂ ਨੇ ਜਿਹੜੇ ਇਸ ਦੌਰਾਨ ਆਪਣੀ ਜਾਨ ਨਿਸ਼ਾਵਰ ਕਰ ਚੁੱਕੇ ਨੇ ਇਸ ਕਿਸਾਨੀ ਅੰਦੋਲਨ ਦੇ ਲਈ। ਤਾਂ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਤਾਂ ਕਿੰਨੀ ਵੱਡੀ ਗਿਣਤੀ, ਕਿੰਨੀਆਂ ਲਾਈਨਾਂ, ਤਿੰਨ ਤਿੰਨ ਲਾਈਨਾਂ ਇਸ ਵੇਲੇ ਲੱਗ ਚੁੱਕੀਆਂ ਨੇ ਟਰੈਕਟਰਾਂ ਦੀਆਂ ਰਾਹ ਦੇ ਵਿੱਚ ਤੇ ਦੂਰ ਤੱਕ ਸਿਰਫ ਕਿਸਾਨੀ ਦੇ ਝੰਡੇ ਤੁਹਾਨੂੰ ਨਜ਼ਰ ਆਉਣਗੇ, ਟਰੈਕਟਰ ਤੁਹਾਨੂੰ ਨਜ਼ਰ ਆਉਣਗੇ, ਨੌਜਵਾਨ ਤੁਹਾਨੂੰ ਨਜ਼ਰ ਆਉਣਗੇ। ਵੱਡੀ ਗਿਣਤੀ ਦੇ ਵਿੱਚ ਇਹ ਟਰੈਕਟਰ ਜਿਹੜੇ ਨੇ ਇਹ ਸ਼ਾਹਜਹਾਂਪੁਰ ਦੇ ਵੱਲ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਵੇਂ ਇਹ ਟਰੈਕਟਰ ਮਾਰਚ ਜਿਹੜਾ ਏ ਉਹ ਕਿੰਨਾ ਲੰਬਾ ਏ, ਕਿੰਨੀ ਵੱਡੀ ਗਿਣਤੀ ਹੈ। ਦੂਰ ਤੱਕ ਤੁਸੀਂ ਦੇਖੋ ਇਹ ਟਰੈਕਟਰ ਮਾਰਚ ਦੀਆਂ ਤਸਵੀਰਾਂ, ਇਹ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੇਣਗੀਆਂ। ਖੇਤੀ ਕਾਨੂੰਨ ਰੱਦ ਕਰਵਾਉਣ ਨੂੰ ਲੈ ਕੇ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਏ। ਕਿਸਾਨੀ ਗੀਤ ਵੱਜ ਰਹੇ ਨੇ ਟਰੈਕਟਰਾਂ ਤੇ। ਤਾਂ ਤੁਸੀਂ ਦੇਖ ਸਕਦੇ ਹੋ, ਜੋਸ਼ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਤੇ ਖੇਤੀ ਕਾਨੂੰਨਾਂ ਦੇ ਖਿਲਾਫ ਇਹ ਟਰੈਕਟਰ ਮਾਰਚ। ਖੇਤੀ ਕਾਨੂੰਨ ਰੱਦ ਕਰਵਾਉਣ ਦੇ ਲਈ ਲੜਾਈ ਜਿਹੜੀ ਆ ਉਹ ਲੜੀ ਜਾ ਰਹੀ ਹੈ। ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਅੱਗੇ ਵਧਿਆ ਜਾ ਰਿਹਾ ਹੈ, ਸ਼ਹੀਦਾਂ ਦੀ ਸੋਚ ਨੂੰ ਲੈ ਕੇ ਅੱਗੇ ਵਧਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਪੂ ਜੀ, ਕਿੱਥੋਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੱਥੋਂ ਆਏ ਹੋ ਤੁਸੀਂ?
ਅਸੀਂ ਟਿਕਰੀ ਬਾਰਡਰ ਤੋਂ, ਬਹਾਦਰਗੜ੍ਹ ਤੋਂ ਆ ਵੀਰੇ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ? ਬਹੁਤ ਲੰਮਾ ਮਾਰਚ ਅੱਜ ਇਹ।
ਇਹ ਮੋਦੀ ਸਰਕਾਰ ਨੂੰ ਹਿਲਾਉਣ ਖਾਤਰ ਹੈ ਜੀ।
ਹੂੰ ਆ ਬੜੇ ਝੰਡੇ ਅੱਜ ਝੂਲ ਰਹੇ ਨੇ ਕਿਸਾਨੀ ਦੇ ਹੱਥ 'ਚ, ਤੁਸੀਂ ਵੀ ਫੜਿਆ ਇਹ ਝੰਡਾ।
ਹਾਂ, ਜੋ ਮੋਦੀ ਹਾਂ, ਝੰਡਾ ਫੜਿਆ ਜੀ।
ਖੇਤੀ ਕਾਨੂੰਨ ਰੱਦ ਹੋਣਗੇ?
ਹਾਂ, ਖੇਤੀ ਕਾਨੂੰਨ ਰੱਦ ਕਰਾ ਕੇ ਜਾਵਾਂਗੇ ਜੀ।
ਠੰਡ ਤਾਂ ਨਹੀਂ ਲੱਗਦੀ ਤੁਹਾਨੂੰ?
ਨਹੀਂ, ਠੰਡ ਕਿੱਥੇ ਜੀ?
ਹਾਂ,
ਹਾਂ, ਮੋਦੀ ਨੂੰ ਠੰਡ ਲੱਗ ਰਹੀ ਹੈ ਹੁਣ।
ਠੀਕ ਹੈ। ਫੋਟੋਆਂ ਲਾਈਆਂ ਨੇ ਬਹੁਤ ਸਾਰੇ ਬਜ਼ੁਰਗਾਂ ਦੀਆਂ, ਨੌਜਵਾਨਾਂ ਦੇ ਟਰੈਕਟਰਾਂ ਤੇ।
ਇਹ ਜੋ ਕਿਸਾਨੀ ਵਿੱਚ ਸ਼ਹੀਦ ਹੋਇਆ ਹੈ, ਇਹ ਉਹਨਾਂ ਯੋਧਿਆਂ ਦੇ ਫੋਟੋਆਂ ਨੇ ਜੀ।
ਬਿਲਕੁਲ, ਜਾਨ ਨਿਸ਼ਾਵਰ ਕਰ ਗਏ ਜੋ।
ਹਾਂਜੀ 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 ਹਾਂ।
ਠੀਕ ਹੈ, ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਅੱਗੇ ਦਿਖਾਉਨੇ ਆ ਕਿ ਕਿਵੇਂ ਜਿਹੜਾ ਟਰੈਕਟਰ ਮਾਰਚ ਉਹ ਕੱਢਿਆ ਜਾ ਰਿਹਾ ਏ।
ਕਿੰਨੀ ਵੱਡੀ ਗਿਣਤੀ ਹੈ ਇਸ ਵੇਲੇ ਇਸ ਕਾਫਲੇ ਦੀ। ਇਹ ਕਾਫਲਾ ਜਿਹੜਾ ਏ ਉਹ ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ। ਕਹਿੰਦੇ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਤਾਂ ਇਹ ਉਹੀ ਤਸਵੀਰ ਹੈ। ਤੁਹਾਡੇ ਤੱਕ ਤਸਵੀਰਾਂ ਪਹੁੰਚਾਉਣੀਆਂ ਬਹੁਤ ਜ਼ਰੂਰੀ ਨੇ ਕਿ ਕਿਵੇਂ ਜਿਹੜੇ ਖੇਤਾਂ ਦੇ ਪੁੱਤ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਬੀਰ ਸਿੰਘ ਰਾਣਾ ਤੇ ਇਸ ਵੇਲੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਟਰੈਕਟਰ ਮਾਰਚ ਹੈ ਤੇ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਇਸ ਵੇਲੇ ਕਿੱਥੇ ਪਹੁੰਚੇ ਹੋ, ਸਵਾਗਤ ਹੋ ਰਿਹਾ ਵੱਡਾ?
ਇਹ ਜੀ ਅਸੀਂ ਟਿਕਰੀ ਬਾਰਡਰ ਤੋਂ ਸਾਪਲਾ ਤੋਂ ਟੋਲ ਟੈਕਸ ਤੋਂ ਚੱਲ ਕੇ ਖਾਤੂਨ ਛਾਰਾ ਗਾਉਂ ਵਿੱਚ ਦੀ ਹੁੰਦੇ ਹੋਏ, ਤਕਰੀਬਨ ਛੇ ਸੱਤ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਝੱਜਰ ਅਸੀਂ ਸ਼ਹਿਰ ਪਹੁੰਚੇ ਹਾਂ, ਜਿੱਥੇ ਕਿ ਸਾਡਾ ਪੰਜਾਬ ਹਰਿਆਣੇ ਦਾ ਭਾਈਚਾਰਾ ਬਹੁਤ ਵੱਡੀ ਪੱਧਰ ਤੇ ਸਵਾਗਤ ਕਰ ਰਹੇ ਨੇ ਕਾਫਲੇ ਦੇ। ਸੋ ਬੀਕੇਯੂ ਉਗਰਾਹਾਂ ਦਾ ਜੋ ਤਕਰੀਬਨ ਪੰਦਰਾਂ ਕਿਲੋਮੀਟਰ ਦੇ ਵਿੱਚ ਟਰੈਕਟਰ ਮਾਰਚ ਦਾ ਅਜੇ ਗਿਣਤੀ ਅਜੇ ਹੋਰ ਵੀ ਵੱਧ ਸਕਦੀ ਆ, ਪੰਦਰਾਂ ਕਿਲੋਮੀਟਰ ਘੱਟ ਤੋਂ ਘੱਟ ਐਡਾ ਵੱਡਾ ਕਾਫਲਾ ਆ ਰਿਹਾ ਵਾ।
ਬਿਲਕੁਲ ਗਿਣਤੀ ਮਿਣਤੀ ਹੋ ਨਹੀਂ ਰਹੀ ਸੀ, ਪਿੱਛੇ ਤੋਂ ਦੇਖਦੇ ਆਏ ਹਾਂ ਲਗਾਤਾਰ ਟਰੈਕਟਰ ਹੀ ਟਰੈਕਟਰ ਨੇ, ਹਜ਼ਾਰਾਂ ਤੋਂ ਵੀ ਵੱਧ ਗਿਣਤੀ ਹੈ ਟਰੈਕਟਰਾਂ ਦੀ ਸ਼ਾਇਦ।
ਬਹੁਤ ਵੱਡੀ ਜੀ ਗਿਣਤੀ ਨਹੀਂ, ਕਿਉਂਕਿ ਲੋਕਾਂ ਦੇ ਵਿੱਚ ਨਾਲ ਨਾਲ ਪੰਜਾਬ ਦੇ ਨਾਲ ਨਾਲ ਹਰਿਆਣਾ ਦੇ ਕਿਸਾਨ ਭਰਾਵਾਂ ਨੇ ਇੰਨਾ ਵੱਡਾ ਸਹਿਯੋਗ ਦਿੱਤਾ ਇਸ ਟਰੈਕਟਰ ਰੋਸ ਮਾਰਚ ਦਾ ਕਿ ਜੇ ਰੋਸ ਮਾਰਚ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਉਹ ਚੱਲ ਕੇ ਇਸ ਸੈਂਟਰ ਸਰਕਾਰ ਦੇ ਖਿਲਾਫ ਪੰਜਾਬ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਿਹਾ।
ਹਰਿਆਣਾ ਦੇ ਲੋਕ ਕਿਹੜੇ ਨੇ ਜਿਨ੍ਹਾਂ ਨੇ ਸਵਾਗਤ ਕੀਤਾ ਹੈ? ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਸਾਡੇ ਭਰਾ ਜਿਹੜੇ ਪੰਜਾਬ ਵਾਲੇ ਆਏ ਨੇ?
ਸਾਡੇ ਭਰਾਵਾਂ के लिए बोलना चाह रहे हैं कि भाइयों, इतना प्यार दे दिया, इतनी ताकत दे दी, इतनी हिम्मत दे दी, पंजाब के भाइयों ने सिखा दिया कि आंदोलन क्या चीज होती है। और मैं तो एक बात कहना चाहूंगा इस माध्यम से, आपके माध्यम से, कि हमारा भाईचारा इतना गजब का बना है, ये टूटने ना पाए और जो शरारती तत्व हैं हमारे बीच में ना घुस जाएं, कभी हमारे आंदोलन खराब कर दें। तो मैं इस मंच के माध्यम से यही कहना चाहूंगा, हमारे पंजाब के भाई, हमारे किसान साथी हरियाणा के पूरी मदद कर रहे हैं और हमारे साथी इतनी कह रहे हैं कि भाई बड़ा धन्यवाद करते हैं और ये लड़ाई जीत के ही वापिस आएंगे, चाहे कुछ हो जाए, आर पार मर तो वैसे भी लिए।
ਕਿੱਥੇ ਤੱਕ ਜਾਣਾ ਹੁਣ ਟਰੈਕਟਰ ਮਾਰਚ ਅੱਗੇ?